ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਉਸ ਸ਼ਬਦ ਬਾਰੇ, ਬਾਣੀ ਦੇ ਵਿੱਚ ਜਿਹੜੇ ਸ਼ਬਦ ਨੂੰ ਗੁਰੂ ਮਹਾਰਾਜ ਜੀ ਨੇ ਰਚਿਆ, ਉਸ ਸ਼ਬਦ ਬਾਰੇ ਦੱਸਾਂਗੇ ਕਿ ਅਗਰ ਕਿਸੇ ਨੂੰ ਤੇ ਕੋਈ ਮੁਸੀਬਤ ਪਈ ਆ ਜਾਂ ਕਿਸੇ ਦਾ ਕੋਈ ਕੰਮ ਨਹੀਂ ਬਣਦਾ ਜਾਂ ਕੋਈ ਜੋਬ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ, ਅਗਰ ਅਸੀਂ ਇਸ ਪਾਠ ਨੂੰ ਕਰਾਂਗੇ ਤਾਂ ਸਾਡੀ ਹਰ ਮੁਸੀਬਤ ਦੂਰ ਹੋ ਸਕਦੀ ਆ। ਅਤੇ ਆਪਾਂ ਇਹ ਵੀ ਦੱਸਾਂਗੇ ਵੀ ਇਹ ਪਾਠ ਕਰਨਾ ਕਿਵੇਂ ਆ, ਕਿਸ ਤਰ੍ਹਾਂ ਤੁਸੀਂ ਬਾਣੀ ਦਾ ਇਸ ਦਾ ਜਾਪ ਕਰਨਾ। ਦੇਖੋ ਜੀ, ਗੁਰੂ ਮਹਾਰਾਜ ਜੀ ਨੇ ਜਿੰਨੀ ਬਾਣੀ ਰਚੀ ਆ, ਜਿੰਨੀ ਬਾਣੀ ਦੀ ਰਚਨਾ ਰਚੀ ਆ, ਸਾਰੀ ਬਾਣੀ ਸਾਡੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਦੀ ਆ। ਇਸ ਤਰ੍ਹਾਂ ਦਾ ਕੋਈ ਵੀ ਸ਼ਬਦ ਬਾਣੀ ਦੇ ਵਿੱਚ ਨਹੀਂ ਰਚਿਆ ਗਿਆ ਜਿਸ ਤੋਂ ਸਾਨੂੰ ਕੋਈ ਸਿੱਖਿਆ ਨਹੀਂ ਮਿਲਦੀ ਜਾਂ ਜਿਸ ਦਾ ਜਾਪ ਕਰਨ ਦੇ ਨਾਲ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਪਾ ਨਹੀਂ ਸਕਦੇ ਹੈਗੇ। ਅਤੇ ਇਸ ਤਰ੍ਹਾਂ ਜੀ ਇਹ ਸ਼ਬਦ ਦਾ ਜਾਪ ਮੈਂ ਜਿਸ ਦਾ ਕਰਨਾ ਇਹ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ। ਅਗਰ ਤੁਸੀਂ ਇਸ ਬਾਣੀ ਦਾ, ਇਸ ਸ਼ਬਦ ਦਾ ਜਾਪ ਕਰੋਗੇ ਤਾਂ ਤੁਹਾਡੀਆਂ ਮੁਸੀਬਤਾਂ, ਦੁੱਖ, ਦਰਦ ਮਤਲਬ ਕਿ ਦੂਰ ਹੋ ਜਾਣਗੇ, ਕਿਉਂਕਿ ਵਾਹਿਗੁਰੂ ਤਾਂ ਬੇਅੰਤ ਆ, ਬਹੁਤ ਮਹਾਨ ਆ। ਉਹ ਤਾਂ ਉਸਦਾ ਨਾਮ ਲੈਣ ਦੇ ਨਾਲ ਹੀ ਸਾਡੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਂਦੇ ਆ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦਾ ਪਾਠ ਕਰਦੇ ਹਾਂ, ਹੈ ਨਾ, ਤਾਂ ਸਾਡੇ ਤਾਂ ਸਾਰੇ ਦੁੱਖ ਉਦੋਂ ਹੀ ਦੂਰ ਹੋ ਜਾਂਦੇ ਆ ਜੀ। ਇਸ ਲਈ ਮੇਰਾ ਇੱਕ ਸਿਰਫ ਇਹ ਆ ਕਿ ਤੁਹਾਨੂੰ ਬਾਣੀ ਸੰਗ ਜੋੜਨ ਦਾ ਮੇਰਾ ਇਹ ਉਪਰਾਲਾ ਕਿ ਤੁਸੀਂ ਬਾਣੀ ਪੜ੍ਹੋ, ਉਹਨੂੰ ਸਮਝੋ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸੀਬਤਾਂ ਤੋਂ ਬਚੋ ਅਤੇ ਆਪਣੇ ਦੁੱਖ, ਦਰਦ, ਚਿੰਤਾ, ਪਰੇਸ਼ਾਨੀਆਂ ਦੂਰ ਕਰੋ ਜੀ। ਇਸ ਤੋਂ ਵੱਡਾ ਹੱਲ ਕੋਈ ਨਹੀਂ ਗਾ ਕਿ ਗੁਰੂ ਦੇ ਲੜ ਲੱਗ ਜਾਓ ਬਸ ਜੀ। ਹਾਂਜੀ, ਆਪਣੇ ਗੁਰੂ ਮਹਾਰਾਜ ਜੀ ਨੇ ਦੇ ਬਾਣੀ ਦੇ ਵਿੱਚ ਸ਼ਬਦ ਆ, ਸਾਚਾ ਸਾਹਿਬ ਸਾਚਾ ਨਾਉ, ਭਾਖਿਆ ਭਉ ਅਪਾਰ, ਆਖੈ ਮੰਗੇ ਦੇ, ਦੇ ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰਖੀਏ ਜਿਤ ਦਿਸੇ ਦਰਬਾਰ, ਮੌਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ, ਨਾਨਕ ਏਵੇ ਜਾਣੀਏ ਸਭ ਆਪੇ ਸਚਿਆਰ। ਦੇਖੋ ਜੀ, ਬਾਣੀ ਦੇ ਵਿੱਚ ਕਿੰਨਾ ਵਧੀਆ ਗੁਰੂ ਮਹਾਰਾਜ ਜੀ ਨੇ ਲਿਖਿਆ ਕਿ ਅੰਮ੍ਰਿਤ ਵੇਲਾ ਸੱਚ ਨਾਉ। ਅੰਮ੍ਰਿਤ ਵੇਲੇ ਜਿਹੜਾ ਇਨਸਾਨ ਉੱਠਦਾ, ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਦਾ, ਤਾਂ ਉਸਦੇ ਦੁੱਖ ਸਾਰੇ ਦੂਰ ਹੋ ਜਾਂਦੇ ਆ, ਸ਼ਿਕਾਇਤਾਂ ਦੂਰ ਹੋ ਜਾਂਦੀਆਂ ਨੇ।
ਮਤਲਬ ਗੁਰੂ ਮਹਾਰਾਜ ਜੀ ਨੇ ਕਿੰਨਾ ਵਧੀਆ ਇਸ ਬਾਣੀ ਦੇ ਵਿੱਚ, ਇਸ ਸ਼ਬਦ ਦੇ ਵਿੱਚ ਕਿੰਨਾ ਵਧੀਆ ਸਾਨੂੰ ਸਮਝਾਇਆ ਹੈ ਕਿ ਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ ਕਿਸੇ ਚੀਜ਼ ਦੀ ਘਾਟ ਨਹੀਂ। ਜਿਸ ਚੀਜ਼ ਜੋ ਵੀ ਤੁਹਾਡੇ ਮਨ ਦੇ ਵਿੱਚ ਹੈ, ਆਸ ਮੁਰਾਦ ਲੈ ਕੇ ਗੁਰੂ ਮਹਾਰਾਜ ਜੀ ਦੇ ਇਸ ਸ਼ਬਦ ਦਾ ਜਾਪ 21 ਦਿਨ ਲਗਾਤਾਰ ਕਰੋ। ਕੋਲੇ ਤੁਸੀਂ ਜਲ ਰੱਖ ਲਓ ਜੀ, ਕਿਉਂਕਿ ਦੇਖੋ ਜੀ, ਕਹਿੰਦੇ ਹੁੰਦੇ ਆ ਜਿਹੜਾ ਪਾਣੀ ਆ ਉਹ ਪਹਿਲਾਂ ਪਾਣੀ ਰਹਿੰਦਾ, ਜਦੋਂ ਅਸੀਂ ਉਹਦੇ ਕੋਲੇ ਬਾਣੀ ਦਾ ਜਾਪ ਕਰਦੇ ਹਾਂ ਤਾਂ ਉਹ ਅੰਮ੍ਰਿਤ ਬਣ ਜਾਂਦਾ ਜੀ। ਬਾਣੀ ਖੁਦ ਹੀ ਅੰਮ੍ਰਿਤ ਆ, ਇਸ ਲਈ ਜੀ ਉਸ ਕੋਲੇ ਰੱਖਿਆ ਹੋਇਆ ਜਲ ਦਾ ਗਲਾਸ ਵੀ ਅੰਮ੍ਰਿਤ ਬਣ ਜਾਂਦਾ। ਤਾਂ ਉਸ ਜਲ ਨੂੰ ਘਰ ਦੇ ਵਿੱਚ ਤੁਸੀਂ ਛਿੱਟਾ ਦੇ ਸਕਦੇ ਹੋ, ਉਸ ਜਲ ਨੂੰ ਗ੍ਰਹਿਣ ਕਰ ਸਕਦੇ ਹੋ। ਗੁਰੂ ਮਹਾਰਾਜ ਜੀ ਦਾ ਜਾਪ ਹਰ ਰੋਜ਼ ਕਰੋ ਜੀ। ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰੋ, ਅੰਮ੍ਰਿਤ ਵੇਲੇ ਉੱਠੋ, ਜਪਜੀ ਸਾਹਿਬ ਦਾ ਪਾਠ ਕਰੋ, ਉਸ ਤੋਂ ਬਾਅਦ ਇਸ ਸ਼ਬਦ ਦਾ ਜਾਪ ਕਰੋ ਜੀ। ਦੇਖਣਾ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਰਮਾਤਮਾ ਨੇ ਤੁਹਾਡੀਆਂ ਸਾਰੀਆਂ ਮੁਸੀਬਤਾਂ ਦੂਰ ਕਰ ਦੇਣੀਆਂ ਨੇ, ਸਾਰੀਆਂ ਆਸਾਂ ਮੁਰਾਦਾਂ ਤੁਹਾਡੀਆਂ ਪੂਰੀਆਂ ਹੋ ਜਾਣੀਆਂ ਨੇ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣੇ ਆ। ਅਗਰ ਤੁਹਾਨੂੰ ਨੌਕਰੀ ਨਹੀਂ ਕਿਤੇ ਮਿਲਣੀ ਤਾਂ ਤੁਹਾਨੂੰ ਨੌਕਰੀ ਵੀ ਮਿਲ ਜੂਗੀ ਜੀ। ਇੰਨੀ ਤਾਕਤ ਹੈ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਇਸ ਸ਼ਬਦ ਦੇ ਵਿੱਚ ਇੰਨੀ ਤਾਕਤ ਆ। ਤਾਂ ਤੁਸੀਂ ਇਸ ਪਾਠ ਨੂੰ 21 ਦਿਨ ਲਗਾਤਾਰ ਕਰਨਾ, 108 ਵਾਰ ਇਸ ਦਾ ਜਾਪ ਕਰਨਾ ਸਵੇਰੇ ਉੱਠ ਕੇ ਜੀ ਅੰਮ੍ਰਿਤ ਵੇਲੇ, ਤਾਂ ਤੁਹਾਡੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ ਜੀ। ਕਿਉਂਕਿ ਦੇਖੋ, ਮੇਰਾ ਤਾਂ ਇੱਕੋ ਹੀ ਇਹੀ ਕਹਿਣਾ ਕਿ ਗੁਰਬਾਣੀ ਦੇ ਵਿੱਚ ਬਹੁਤ ਤਾਕਤ ਆ ਜੀ। ਤੁਹਾਡੇ 'ਤੇ ਕੋਈ ਵੀ ਦੁੱਖ ਤਕਲੀਫ ਆਉਂਦੀ ਆ ਤਾਂ ਗੁਰੂ ਮਹਾਰਾਜ ਜੀ ਦੇ ਲੜ ਲੱਗੋ, ਤਾਂ ਦੁੱਖ ਤਕਲੀਫਾਂ ਤਾਂ ਤੁਹਾਨੂੰ ਰਹਿਣੀਆਂ ਹੀ ਨਹੀਂ ਹੈਗੀਆਂ ਜੀ। ਸੱਚ ਕਰਕੇ ਜਾਣਿਓ, ਇਹ ਇੱਕ ਸੱਚਾਈ ਆ। ਪਰ ਮਤਲਬ ਇਨਸਾਨ ਆ ਜਿਹੜਾ ਉਹ ਆਪਣੇ ਦੁੱਖਾਂ ਦਰਦਾਂ ਦੇ ਵਿੱਚ ਇੱਧਰ ਉੱਧਰ ਭੱਜਿਆ ਫਿਰਦਾ, ਮਨ ਨੂੰ ਟਿਕਾ ਨਹੀਂ ਆਉਂਦਾ। ਜਦੋਂ ਤੁਹਾਡੇ ਮਨ ਨੂੰ ਟਿਕਾ ਨਹੀਂ ਆਉਂਦਾ ਹੈਗਾ ਤਾਂ ਇਸ ਦਾ ਇੱਕੋ ਹੱਲ ਆ, ਬਸ ਗੁਰਬਾਣੀ ਦੇ ਲੜ ਲੱਗ ਜਾਓ, ਗੁਰੂ ਮਹਾਰਾਜ ਦੇ ਲੜ ਲੱਗ ਜਾਓ, ਤੁਹਾਡੇ ਮਨ ਨੂੰ ਆਪੇ ਟਿਕਾ ਆਉਣ ਲੱਗ ਜਾਊ। ਦੁਨੀਆ ਜੋ ਮਰਜ਼ੀ ਕਹੀ ਜਾਵੇ, ਤੁਹਾਡੀਆਂ ਸਾਰੀਆਂ ਮੁਸੀਬਤਾਂ ਦੁੱਖ ਦਰਦ ਦੂਰ ਹੋ ਜਾਣਗੇ ਜੀ। ਇਸ ਲਈ ਇਸ ਪਾਠ ਦਾ, ਇਸ ਸ਼ਬਦ ਦਾ ਜਾਪ ਕਰੋ ਤੇ ਤੁਹਾਨੂੰ ਨੌਕਰੀ ਜ਼ਰੂਰ ਮਿਲੂਗੀ। ਮਹਾਰਾਜ ਜੀ ਤੁਹਾਡੇ ਲਈ ਕੋਈ ਨਾ ਕੋਈ ਰਸਤਾ ਜ਼ਰੂਰ ਕੱਢਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਭ ਤੇ ਆਪਣੀ ਕਿਰਪਾ ਮਿਹਰ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਸਤਿ ਸ੍ਰੀ ਅਕਾਲ ਜੀ।